ਐਨੀਵਰਸਰੀ ਮਨਾਉਣੀ ਆ ਭਾਈ, ਪਾਰਟੀ ਕਰਨੀ ਛੋਟੀ ਜਿਹੀ। ਹੁਣ ਬਣੀ ਟੌਰ ਐਨੀਵਰਸਰੀ ਦੀ। ਉਹ ਵੀ ਵਧਾਈਆਂ। ਉਦੋਂ ਦੇ ਮੈਨੂੰ ਉਡੀਕਣ ਡਏ, ਕਹਿੰਦੇ ਆ ਕੇ ਟਾਈਮ ਨਾਲ ਬਣਾ ਕੇ ਦੇ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਤੇ ਅੱਧੀ ਰਾਤ ਆਪਾਂ ਜਾ ਰਹੇ ਹਾਂ, ਮੇਰੀ ਐਨੀਵਰਸਰੀ ਤੁਹਾਨੂੰ ਪਤਾ ਹੀ ਆ, ਅੱਜ ਸਵੇਰ ਦੀ ਸਟਾਰਟ ਹੋਈ ਹੋਈ ਸੀ। ਤੇ ਪਹਿਲਾਂ ਸੁਬਾਹ ਇੱਕ ਕੇਕ ਕੱਟ ਲਿਆ ਸੀ ਅਸੀਂ, ਤੇ ਹੁਣ ਫੇਰ ਉੱਥੋਂ ਹੰਬੜਾਂ ਤੋਂ ਫੋਨ ਆ ਗਿਆ ਵੀ ਕਹਿੰਦੇ ਵੀ ਨਹੀਂ, ਆਪਾਂ ਐਨੀਵਰਸਰੀ ਮਨਾਉਣੀ ਆ ਭਾਈ, ਪਾਰਟੀ ਕਰਨੀ ਛੋਟੀ ਜਿਹੀ, ਤੇ ਆ ਜਾਓ। ਤੇ ਪਹਿਲਾਂ ਤਾਂ ਭੈਣ ਹੋਣਾਂ ਨੇ ਵੀ ਸਾਰਿਆਂ ਨੇ ਨਾਲ ਆਉਣਾ ਸੀ, ਫਿਰ ਧੁੰਦ ਜ਼ਿਆਦਾ ਹੋਣ ਕਰਕੇ ਜਵਾਕਾਂ ਨੂੰ ਫਿਰ ਨਹੀਂ ਲਿਆਂਦਾ ਵੀ ਦਫਾ ਕਰੋ, ਧੁੰਦ ਜਿਵੇਂ ਕੋਈ ਵਾਰਦਾਤ ਹੀ ਨਾ ਹੋ ਜੇ। ਅਸੀਂ ਫਿਰ ਦੋ ਜਾਣਿਆਂ ਨੇ ਜੁੰਮਾ ਚੁੱਕਿਆ ਵੀ ਹੁਣ ਨਾ ਹੰਬੜਾਂ ਵਾਲਿਆਂ ਦਾ ਦਿਲ ਟੁੱਟਣ ਦੇਣਾ, ਤੇ ਠੀਕ ਆ, ਤੇ ਜਾਣਾ ਵੀ ਆ। ਫਿਰ ਮੈਂ ਤੇ ਮੇਰਾ ਵੀਰ ਸਨੋਵਰ ਦੋਵਾਂ ਨੇ ਬੇੜਾ ਚੁੱਕਿਆ ਤੇ ਸਵੇਰੇ ਸਨੋਵਰ ਕੇ ਸੱਚ ਪ੍ਰਭਾਤ ਫੇਰੀ ਵੀ ਆ।
ਸਾਨੂੰ ਮੁੜਨਾ ਵੀ ਪੈਣਾ ਵਾ।
ਸਾਨੂੰ ਮੁੜਨਾ ਵੀ ਪੈਣਾ ਵਾ।
2 ਵਜੇ ਅਸੀਂ ਆਉਣਾ ਘਰੇ।
ਘਰੇ।
ਆਣ ਕੇ 2 ਘੰਟੇ ਸੌਣਾ।
ਤੇ ਫੇਰ ਪ੍ਰਭਾਤ ਫੇਰੀ ਤੇ ਸੇਵਾ, ਵਾਹਿਗੁਰੂ ਮਿਹਰ
ਹੁਣ ਇਹ ਪਹਿਲਾਂ ਲੇਟ ਤਾਂ ਨੋਨੀ ਦੇ ਵਿਆਹ ਦਾ, ਉਹ ਜ਼ਰੂਰੀ ਨੋਨੀ ਦਾ ਵਿਆਹ ਵੀ।
ਤੁਸੀਂ ਕਹਿਣਾ ਵੀ ਟਾਈਮ ਨਾਲ ਨਹੀਂ ਗਏ, ਤੁਸੀਂ ਲੇਟ ਕਿਉਂ ਗਏ? ਲੇਟ ਐਂ ਹੋ ਗਏ ਬਈ, ਅੱਜ ਨੋਨੀ ਨੇ ਕੰਮ ਤੇ ਨਹੀਂ ਸੀ ਆਉਣਾ ਤੇ ਕੰਮ ਸਾਰਾ ਕਰਨਾ ਪੈਣਾ ਸੀ ਆਪਾਂ ਨੂੰ ਆਪ ਹੀ। ਤੇ ਕੱਲ੍ਹ ਮੈਂ ਆਇਆ ਸੁਬਾਹ 6 ਵਜੇ ਘਰੇ ਤੇ 2 ਘੰਟੇ ਸੌਂ ਕੇ ਤੇ ਫਿਰ ਅਸੀਂ ਚਲ ਗਏ ਬਰਾਤ ਲੈ ਕੇ ਨੋਨੀ ਕੀ। ਬਰਾਤ ਤੋਂ ਆਏ ਵਾਪਸ 4 ਵਜੇ। 4 ਵਜੇ ਦੇ ਜਿਉਂ ਲੱਗੇ ਪੱਠੇ ਪੁੱਠੇ ਪਾ ਕੇ ਭਾਊ। 50 ਡੰਗਰ ਆ, ਤੁਹਾਨੂੰ ਪਤਾ 50 ਡੰਗਰਾਂ ਨੂੰ ਪੱਠੇ ਪਾਉਣਾ, ਫਿਰ ਉਹਨਾਂ ਨੂੰ ਚੋਣਾ, ਫਿਰ ਉਹਨਾਂ ਦਾ ਗੋਹਾ ਸੱਟਣਾ ਤੇ ਫਿਰ ਉਹਨਾਂ ਨੂੰ ਪਾਣੀ ਪਿਆਉਣਾ। ਹਾਂ, ਜਾਨ ਨਿਕਲ ਜਾਂਦੀ ਬਈ ਚੰਗੇ ਭਲੇ ਬੰਦੇ ਦੀ।
10 10 ਜਾਨ ਨਿਕਲ ਗਈ, ਸਾਹ ਚੜ੍ਹ ਗਿਆ।
ਧੰਨ ਨੋਨੀ ਆ, ਨੋਨੀ ਆ, ਧੰਨ ਜਿਗਰੇ ਵਾਲਾ ਜਿਹੜਾ ਕੰਮ ਕਰ ਲੈਂਦਾ। ਤੇ ਫਿਰ ਅਸੀਂ ਹੁਣ ਕੰਮ ਨਿਬੇੜਦੇ ਨਿਬੇੜਦੇ ਹੋ ਗਏ ਲੇਟ ਤੇ ਸਾਰਾ ਟੱਬਰ ਟੱਚ ਹੀ ਲੱਗਾ ਸੀ ਸਾਡਾ, ਬੁਰਾ ਹਾਲ ਹੋਇਆ ਪਿਆ ਸੀ। ਤੇ ਹੁਣ ਅਸੀਂ ਵੈਸੇ ਪਹੁੰਚ ਗਏ ਆ ਸਿੱਧਵਾਂ ਦੇ ਲਾਗੇ, ਸਿੱਧਵਾਂ ਬੇੜ ਦੇ। ਤੇ ਹੰਬੜਾਂ ਇੱਥੋਂ ਰਹਿ ਗਿਆ ਮਸਾਂ ਸਾਰਾ 20-22 ਕਿਲੋਮੀਟਰ। ਛੇਤੀ ਪਹੁੰਚਦੇ ਆ, ਛੇਤੀ ਜਾ ਕੇ ਮਿਲਦੇ ਆ ਉਹਨਾਂ ਨੂੰ।
ਅਸੀਂ ਹੁਣ ਮਿਲਦੇ ਆਂ ਜਾ ਕੇ ਤੁਹਾਨੂੰ ਹੰਬੜਾਂ ਮੋਟੇ ਸਹੁਰਿਆਂ ਦੇ, ਜਾਂ ਕੇਕ ਕੂਕ ਖਾਂਦੇ। ਮੈਂ ਭੁੱਖ ਵੀ ਬਹੁਤ ਲੱਗੀ ਮੋਟੇ। ਤੇ ਲਬੜ ਲਬੜ ਜੀਭ ਚੱਲਣੀ, ਲਬੜ ਲਬੜ ਉੱਥੇ ਵੇਖੀ ਮਿਲਦੇ ਤੁਹਾਨੂੰ ਉੱਥੇ ਸਹੁਰਿਆਂ ਜਾ ਕੇ।
ਲਬੜ ਲਬੜ ਚੱਲਣੀ ਜੀਭ ਲਬੜ।
Okay, bye, good night.
ਨਾਲ ਐਨੀਵਰਸਰੀ ਜੀ ਆ ਗਈ ਹੈ।
ਦੇਖੀ, ਮੈਂ ਆਪਦੇ ਤੇ ਆਪ ਹੀ ਲਾਵਾਂ।
ਆਹੋ, ਲਾਓ ਲਾਓ, ਆਪਦੇ ਉੱਤੇ ਸਿਰ ਤੇ ਲਾ ਲਾ ਤੂੰ। ਹਾਂ, ਲੈ ਵੀ ਹੁਣ ਬਣੀ ਟੌਰ ਐਨੀਵਰਸਰੀ ਦੀ। ਫੋਟੋ ਖਿੱਚੋ, ਫੋਟੋ ਪਹਿਲਾਂ ਭਾਈ ਉਧਰ। ਇਹ ਆਓ ਵੇਖੋ, ਨਾਲ ਹੀ ਆਪਣੀ ਐਨੀਵਰਸਰੀ ਆ ਗਈ ਜੇ। ਲਾ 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 ਹੋ ਗਈ ਜੇ ਕਹਿੰਦੇ। ਦਿਲ ਬੜੇ ਲਾਏ ਜੇ ਕੇਕ ਦੇ ਉੱਤੇ। ਪਿਆਰ ਹੀ ਬਹੁਤ ਆ, ਟੂ ਮੱਚ ਪਿਆਰ ਸੰਧੂ ਪਰਿਵਾਰ ਚ, ਕਹਿਣ ਦਾ ਭਾਵ। ਆਏ ਆ 6-7 ਘੰਟਿਆਂ ਤੋਂ। ਹਾਂ।
ਤੁਸੀਂ ਆ ਜਾਓ ਦੋਵੇਂ ਪਾਸੇ।
ਲੈ ਵੀ।
ਆ ਤੁਸੀਂ।
ਵਾਹ ਜੀ ਵਾਹ, ਕਿਆ ਬਾਤ ਹੈ। ਲੈ। ਲੋ ਵੀ ਵਧਾਈਆਂ ਸਾਰਿਆਂ ਨੂੰ, ਇੱਕ ਇੱਕ ਸਾਲ ਹੋ ਗਿਆ।
ਵਿੱਚ ਦਾੜ੍ਹੀ ਨੂੰ ਨਾ ਲੱਗ ਜੇ ਕਿਤੇ।
ਉਹ ਫਿਲਟਰ ਲਾ ਉੱਤੇ ਵਾਲਾ।
ਨਾ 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 ਬ੍ਰੋ, ਐਡੀਕੇਟਸ ਨਹੀਂ ਨਾ ਵਰਤਦੇ ਆਪਾਂ।
ਚੱਕ ਥੋੜਾ ਜਿਹਾ ਉੱਤੇ ਨੂੰ। ਉਹ ਜਿਹਤੇ ਉਹ ਬਣੀ ਹੋਈ ਆ ਉਂਗਲ ਜਿਹੀ।
ਖੁਸ਼ ਰੱਖੇ ਸਾਰੀ ਉਮਰ ਹਮੇਸ਼ਾ।
ਹੂੰ। ਇਹ ਕੀ ਆ? ਇਹ ਤਾਂ ਹੋਰ ਹੀ ਕੁਛ ਆ ਗਿਆ।
ਦੋਨੇ ਤਾਂ ਵੜ ਲਏ।
ਰਹਿਣ ਦੇ, ਬਾਹਲੇ ਕਾਲੇ ਆਉਂਦੇ ਆ।
ਬਾਬਾ ਮਿਹਰ ਕਰੇ।
ਆ ਪਾ ਲਓ, ਸਾਰੇ ਪਾ ਲਓ।
ਜੀ ਪਾਓ ਤੁਸੀਂ, ਮੈਂ ਚਮਚੇ ਲਿਆਓ।
ਚਲਾ ਮਨੇ ਤੂੰ ਵੀ।
ਬੜੇ ਵੀ ਫੋਟੋ ਕਰਾ ਲਓ। ਨਾਲ ਖੜ।
ਮਨੇ, ਤਾਈ ਤੈਨੂੰ ਕਹਿੰਦਾ। ਇੱਧਰ ਤਾਈ ਨੂੰ ਆ ਤੈਨੂੰ।
ਨਾਲ ਕੇ ਸਾਡੇ ਬਹੁਤ ਫੋਲੋਅਰ ਪਤਾ।
ਸੰਧੂ ਪਰਿਵਾਰ ਦਾ ਬਹੁਤ ਵੱਡਾ ਵੱਡਾ।
ਮੈਨੂੰ ਕਹਿੰਦਾ ਭੂਆ, ਕਹਿੰਦਾ ਤੂੰ ਫੇਮ ਭਾਲਦੀ ਆ।
ਹਾਂ, ਕੀ ਗੱਲ ਐ?
ਐਨੀਵਰਸਰੀ ਮੇਰੀ ਆ, ਨਜ਼ਾਰੇ ਸਾਰਿਆਂ ਨੂੰ।
ਸਾਰੇ ਨਜ਼ਾਰੇ ਟੌਰ ਨਾਲ ਕਿਉਂ?
ਪਰਾਤ ਭਰ ਕੇ ਰੱਖ ਲਈ।
ਇਹਨੂੰ ਹੀ ਕਿ ਜਾਣਾ ਜਾਣਾ ਐਨੀਵਰਸਰੀ ਮਨਾਉਣ, ਚੱਲ ਰੱਖ ਪਤੀਲਾ।
ਕਰਾ ਦੇਣਾ ਸਿਰਾ ਸਿਰਾ।
ਅੱਧੀ ਰਾਤ ਨੂੰ ਭਜਾਇਆ।
ਅੱਧੀ ਰਾਤ ਨੂੰ ਭਜਾਇਆ।
2-3 ਵਜੇ ਨੂੰ ਘਰੇ ਲੈ ਕੇ ਜਾਏਗਾ ਹੁਣ।
ਤੇ ਉਧਰੋਂ ਵੈਸੇ ਮੇਨ ਗੱਲ ਕੀ ਆ?
ਕੀ ਆ?
ਉਦੋਂ ਦੇ ਮੈਨੂੰ ਉਡੀਕਣ ਡਏ, ਕਹਿੰਦੇ ਆ ਕੇ ਟਾਈਮ ਨਾਲ ਬਣਾ ਕੇ ਦੇ।
ਤੇ ਸਾਲੇ ਨੂੰ ਤੇ ਭਾਂਡੇ ਧੋਣ ਲਾਇਆ।
ਕਿੱਥੇ?
ਜਾਲੀਆਂ ਧੋਣ ਲਾਇਆ, ਕਿੱਧਰ ਗਿਆ?
ਅੰਦਰ ਗਿਆ, ਅੰਦਰ।
ਅੰਦਰ ਵੜ ਗਿਆ, ਉਹਨੂੰ ਜਾਲੀਆਂ ਧੋਣ ਲਾਇਆ ਹੋਇਆ। ਕੋਈ ਲਿਹਾਜ਼ ਨਹੀਂ ਕਰਦਾ ਮੋਟਾ ਕਹਿੰਦਾ।
ਗੱਲ ਆ। ਉਹ ਉਡੀਕਣ ਡਿਆ ਵੀ ਕਿਹੜੇ ਵੇਲੇ ਆਵੇਗਾ ਤੇ ਚੱਲ ਕਰੇਗਾ ਕੰਮ ਸਟਾਰਟ ਲੈ।
ਕੁੜੀ ਉਹਦਾ ਪਤੀਲਾ ਕਿਵੇਂ ਰੱਖਿਆ ਲਿਆ ਕੇ ਉੱਧਰ ਪਰਾਤ।
ਲੁੱਚੀ ਕੁੱਚੀ ਕਾਂ ਬਦਨਾਮ, ਖਾਣਾ ਪੀਣਾ ਸਾਰਿਆਂ ਨੇ ਤੇ ਅਸੀਂ
ਬੰਦੇ ਤਿੰਨ ਆ, ਗੱਡੀਆਂ ਚਾਰ ਖੜੀਆਂ।
ਹੈਂ, ਮੋਟੇ ਹੋਣੀ ਆਉਣਗੇ ਤੇ ਕੰਮ ਕਰਨਗੇ, ਵੇਖ ਲੈ।
ਲਾ ਦੋ ਕੁਰਸੀਆਂ ਨਾਲ, ਚੱਕ ਲੋ ਗਰੀਬੀ।
ਲਾ ਦੇ ਕੁਰਸੀਆਂ, ਜੈ ਜੈਕਾਰ ਕਰਾ।
ਸੇਵਾ ਚੰਗੀ ਹੋਣੀ ਤੇਰੀ।
ਹੈਂ?
ਚੱਲ ਤੂੰ ਸੇਵਾ ਕਰ, ਤੂੰ ਵੀ ਬੜੀ ਸੇਵਾ ਕਰਾਉਂਦਾ।
ਲੈ ਵੀ ਕੋਲੇ ਲੈ। ਹਾਂ, ਲੈ ਵੀ ਡਨ ਕੰਮ ਹੋ ਗਿਆ।
ਬਿਲਕੁਲ।
ਫਿਨਿਸ਼ ਆ, ਐਨੀਵਰਸਰੀ ਖਤਮ। ਟਾਟਾ ਗੁੱਡ ਬਾਏ ਸਾਰਿਆਂ ਨੂੰ।
ਕੇਕ ਪਹਿਲਾਂ ਕੱਟ ਲਿਆ ਸੀਗਾ ਜੀ।
ਹਾਂ, ਕੇਕ ਵਿਖਾਇਆ ਨਹੀਂ ਗਿਆ, ਸਮਾਂ ਹੋ ਜਾ ਲੰਘ ਗਿਆ।
ਹਾਂ।
ਜਿਹੜੀ ਗੱਲ ਆ,
ਕੇਕ ਢਿੱਡ 'ਚ ਵਿਖਾ ਦਈਏ।
ਉਹ ਢਿੱਡ 'ਚ ਹੈਗਾ।
ਇੱਥੇ ਕੇਕ ਆ, ਇੱਥੇ। ਆਹ ਕੇਕ ਹੀ ਆ ਇੱਥੇ, ਹੋਰ ਕੋਈ ਨਹੀਂ, ਇੱਥੇ ਕੇਕ ਹੀ ਆ, ਇੱਥੇ ਕੇਕ ਹੀ ਆ।
ਇੰਜੋਇਮੈਂਟ ਹੋ ਗਿਆ ਭਰਾਵਾਂ ਨਾਲ ਬਹਿ ਕੇ, ਹੋਰ ਤੋਂ ਬਾਅਦ ਕੁਛ ਨਹੀਂ।
ਬਹੁਤ ਨਜ਼ਾਰਾ, ਫੁੱਲ।
ਆਨੰਦ ਬਣ ਕੰਮ।
ਹੈਂ, ਠੀਕ ਹੈ ਫਿਰ। ਧੁੰਦ ਬਹੁਤ ਮੋਟਿਆ, ਪ੍ਰਭਾਤ ਫੇਰੀ ਸਵੇਰੇ ਸੌਣਾ ਜਾ ਕੇ ਉੱਠੀਏ। ਸੁੱਤਾ ਘੰਟਾ ਇੱਕ ਜਾਣਾ ਆਪਣੇ ਤੋਂ ਹੁਣ।
ਮਸਾਂ ਹੀ ਘੰਟਾ।
ਮੈਂ ਤਾਂ ਕਿਹਾ ਇੱਥੇ ਸੌਂ ਜਾਓ ਸਵੇਰੇ।
ਬਈ ਨਹੀਂ, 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 ਨਹੀਂ। ਘਰੋਂ ਨਿਕਲ ਜਾਣਾ ਸੀ, ਤੁਹਾਨੂੰ ਦੱਸਤਾ ਸੀ, ਸਾਡੇ ਘਰੇ ਡਾਂਗ ਬਹੁਤ ਚੱਲਣੀ ਆ।
ਇੱਥੇ ਛੱਡ ਦੇਣੀ।
ਸਿਰ ਨਹਾ ਕੇ ਜਾ ਵੜਿਓ ਹੁਣ।
ਨਹੀਂ ਨਹੀਂ, ਨਹਾਉਣਾ ਨਹੀਂ ਅਸੀਂ।
ਵਧੀਆ, ਅਸੀਂ ਪਹੁੰਚ ਜਾਣਾ ਟੌਰ ਨਾਲ, ਆਰਾਮ ਨਾਲ।
2 ਘੰਟੇ ਪਹੁੰਚ ਜਾਣਾ ਸੀ।
ਕੋਈ ਚੱਕਰ ਵਾਲੀ ਗੱਲ ਨਹੀਂ।
2 ਘੰਟੇ ਆ, 2 ਘੰਟੇ ਗੱਲ ਆ।
ਹੌਲੀ ਹੌਲੀ।
ਟਾਈਮ ਕਿੰਨਾ ਹੋ ਗਿਆ ਬਾਈ, ਵੇਖੀਂ?
1 ਵੱਜ ਗਿਆ ਬਾਈ।
1 ਵੱਜ ਕੇ 2 ਘੰਟੇ ਪਹੁੰਚ, 3 ਵਜੇ ਪਹੁੰਚਣਾ, 4 ਵਜੇ ਉੱਠ ਪੈਣਾ ਸੀ ਨਹਾ ਨੂਹ ਕੇ। ਦਰੀਆਂ ਵਿਛਾ ਕੇ ਤੇ ਭੁੱਜਾ ਬਦਾਨਾ ਖਵਾ ਦੇਣਾ ਸੰਗਤ ਨੂੰ। ਚਲੋ ਜੀ।
ਅੱਜ ਕੱਲ੍ਹ ਤਾਂ ਲੋਕ ਵਿਆਹ ਤੇ ਵੀ ਭੁੱਜਿਆ ਬਦਾਨਾ।
ਹਾਂ। ਚਲੋ ਜੀ, ਓਕੇ ਬਾਏ, ਗੁੱਡ ਨਾਈਟ ਸਾਰਿਆਂ ਨੂੰ। ਓਕੇ, ਓਕੇ।
ਕਿੰਨੇ ਵਜੇ ਦਾ ਆਇਆ ਨਹਾਉਣੀ ਤੂੰ? ਕਿੰਨੇ ਵਜੇ ਦਾ ਆਇਆ ਤੂੰ? ਤੇ ਟੱਬਰ ਸਾਡੇ ਨੂੰ ਪਤਾ ਕਿ ਤੂੰ 12 ਵਜੇ ਦਾ ਆਣ ਕੇ ਲੱਗਾ ਆ? ਤੇਰਾ ਭਲਾ ਹੋ ਜੇ। ਤੇ ਸੁੱਤਾ ਨਹੀਂ ਅੱਜ? ਜਾ ਕਮਲਿਆ, ਸੌਂ ਜਾਣਾ ਸੀ। ਹਾਂ। ਉਹ ਮੈਂ ਤੇ ਉੱਥੇ ਗਿਆ ਸੀ ਸਹੁਰਿਆਂ ਦੇ। ਉਹ ਕਹਿੰਦਾ ਐਨੀਵਰਸਰੀ ਸੀ ਨਾ ਅੱਜ, ਸਾਲ ਹੋ ਗਿਆ ਸੀ। ਤੇ ਭਰਾਵਾ ਉੱਥੇ ਸਾਲ ਹੁਣ ਉਹ ਕਹਿੰਦੇ ਸੀ ਆ ਕੇ ਜਾ, ਆ ਕੇ ਜਾ, ਕੇਕ ਕਟਾ ਕੇ ਜਾ। ਮੈਂ ਫਿਰ ਜਾ ਕੇ ਆਇਆ, ਕੇਕ ਕਟਾ ਕੇ ਆਇਆ ਹੁਣ। ਵੇਲਾ ਨੀਂਦ ਨਹੀਂ ਆਉਂਦੀ ਤੈਨੂੰ ਯਾਰ, ਗੱਲ ਕੀ ਤੈਨੂੰ? ਹੈਂ? ਦੱਸ ਕਮਲਿਆ, ਸੌਂ ਜਾਣਾ ਸੀ। ਤੇ ਹੁਣ ਰਹਿ ਕੀ ਗਿਆ ਕਰਨ ਵਾਲਾ? ਤੇ 12 ਵਜੇ ਦਾ ਪਰਾਲੀ ਕੁਤਰ ਲਈ। ਕੋਈ ਨਹੀਂ ਹਾਲ ਨਹਾਉਣੀ ਤੇਰਾ। ਸਾਹਣੀ ਆ ਤੂੰ ਵੀ। ਭਰਾਵਾ, ਅਸੀਂ ਮਸਾਂ ਪਾ ਕੇ ਗਏ ਪੱਠੇ ਅੱਗੇ ਸ਼ਾਮੀਂ। ਨਹੀਂ, ਸਰਦਾਰ ਹੋਣਾਂ ਨੇ ਕੀ ਬੋਲਣਾ ਵਿਚਾਰਿਆਂ ਨੇ। ਸਰਦਾਰ ਹੋਣਾਂ ਦੀ ਬੱਸ ਕਰਾ ਛੱਡਦਾ। ਛੁੱਟੀ। ਹਾਂ, ਛੁੱਟੀ। ਵਧੀਆ ਰਿਹਾ ਵਿਆਹ, ਘੈਂਟ ਰਿਹਾ? ਕੋਈ ਤੰਗੀ ਤੇ ਨਹੀਂ ਆਈ? ਆਪਣੇ ਹੁੰਦੇ ਤੰਗੀ ਤਾਂ ਨਹੀਂ ਆਉਂਦੀ। ਚੱਲ। ਨਹੀਂ, ਵਧੀਆ। ਕੋਈ ਆਪਣਾ ਸਰਦਾਰ ਸਾਹਿਬ ਪੈਗ ਪੁੱਗ ਤੋਂ ਬਚਾ ਹੀ ਰਿਹਾ? ਚੱਲ ਵਧੀਆ, ਪੈਗ ਪੁੱਗ ਤੋਂ ਬਚਾ ਹੀ ਰਵੇ, ਇਹ ਹੀ ਚੰਗਾ। ਜਿਹੜਾ ਸੁੱਖ ਸੁੱਖਾਂ ਨਾਲ ਪ੍ਰੋਗਰਾਮ ਹੋ ਜਾਣਾ, ਉਹ ਉਹਦੇ ਵਰਗੀ ਰੀਸ ਨਹੀਂ ਹੁੰਦੀ। ਬਸ ਭਲਾ ਔਖੇ ਹੋ ਗਏ ਹੋਵੇ, ਭਲਾ ਸੌਖੇ, ਪਰ ਜਦੋਂ ਵਧੀਆ ਸ਼ਾਂਤੀ ਰਵੇ ਨਾ, ਉਹ ਨਜ਼ਾਰਾ ਬਸ। ਲਓ ਵੀ, ਇਸੇ ਦੇ ਨਾਲ ਅੱਜ ਦਾ ਹੁੰਦਾ ਹੈ ਵਲੌਗ ਖਤਮ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਵਾਸਤੇ। ਜੇ ਵਲੌਗ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਐਨੀਵਰਸਰੀ ਤਾਂ ਮਨਾਈ ਗਈ ਤੇ ਬਸ ਲਾਲਾ ਲਾਲਾ ਹੋ ਗਈ। ਤੇ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਤੇ ਜੇ ਆਪਣੀਆਂ ਛੋਟੀਆਂ ਵੀਡੀਓ ਵੇਖਣੀਆਂ ਹੁੰਦੀਆਂ, ਆਪਣਾ ਇੰਸਟਾਗ੍ਰਾਮ ਹੈਗਾ ਬਲਕਰਨ157 ਤੇ ਸਨੈਪਚੈਟ ਹੈਗੀ sandhuhuni22, ਤੇ ਮਿਲ ਸਕਦੇ ਤੁਸੀਂ ਉੱਥੇ ਵੀ ਨਿੱਕੀਆਂ ਨਿੱਕੀਆਂ ਵੀਡੀਓ ਵੇਖਣ ਲਈ ਤੇ ਸਟੋਰੀਆਂ ਵੇਖਣ ਲਈ। ਜੋ ਰੌਣਕ ਮੇਲਾ ਸਾਰੀ ਦਿਹਾੜੀ ਚੱਲਦਾ ਰਹੀਦਾ। ਤੇ ਚਲੋ ਮਿਲਦੇ ਆ ਬਾਕੀ ਅਗਲੇ ਵਲੌਗ ਦੇ ਵਿੱਚ। ਸਾਰਿਆਂ ਨੂੰ ਧੰਨਵਾਦ। ਤੇ ਜਿਹੜੇ YouTube ਤੇ ਵੇਖਣ ਦਾ ਹੈ, ਉਹ ਸਬਸਕ੍ਰਾਈਬ ਕਰ ਲਿਓ, ਜਿਹੜੇ Facebook ਤੇ ਵੇਖਣ ਦਾ ਹੈ, ਉਹ ਫੋਲੋ ਕਰ ਲਿਓ। ਲਵ you, ਤੁਹਾਡੇ ਪਿਆਰ ਸਦਕਾ ਹੀ ਆਪਾਂ ਬਣੇ ਰਹਿੰਦੇ ਆ।